ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਬਲੀਦਾਨ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੁਆਰਾ ਕਰੀਬ 14 ਮੁਗਲਾਂ ਕੋ ਜਿਹੜੀ ਜੰਗਾਂ ਜਿੱਤੀਆਂ ਤੇ ਸਿੱਖ ਕੌਮ ਨੂੰ ਹਮੇਸ਼ਾ ਉੱਚਾ ਚੁੱਕਣ ਲਈ ਹਮੇਸ਼ਾ ਆਪਣੇ ਪ੍ਰਯਾਸ ਕੀਤੇ ਗਏ। ਇਸ ਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਦੁਆਰਾ ਲਗਾਤਾਰ ਆਪਣੇ ਰਾਜ ਦੇ ਵਿੱਚ ਹਰ ਧਰਮ ਦੇ ਲੋਕਾਂ ਨੂੰ ਇੱਕ ਸਮਾਨ ਸਮਝਿਆ ਜਾਂਦਾ ਸੀ। ਸੋ ਸਟੈਚੂ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਲਗਾਇਆ ਗਿਆ ਸੀ। ਇਸ ਜਗ੍ਹਾ ਤੇ ਪਨੋਰਮਾ ਵੀ ਸਥਿਤ ਹੈ ਤਾਂ ਕਿ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਪਤਾ ਲੱਗ ਸਕੇ, ਜ਼ਿਆਦਾ ਤੋਂ ਜ਼ਿਆਦਾ ਲੋਕ ਮਹਾਰਾਜਾ ਰਣਜੀਤ ਸਿੰਘ ਬਾਰੇ ਜਾਗਰੂਕ ਹੋ ਸਕਣ। ਲੇਕਿਨ ਇਸ ਸਟੈਚੂ ਨੂੰ ਤਾਂ ਤੇ ਅੰਮ੍ਰਿਤਸਰ ਦੇ ਜਿਹੜਾ ਕੰਪਨੀ ਬਾਗ ਦੇ ਵਿੱਚ ਲਗਾਇਆ ਗਿਆ ਸੀ, ਲੇਕਿਨ ਇਸ ਦੇ ਹਾਲਾਤ ਜਾਣਨ ਲਈ ਉਸ ਤੋਂ ਬਾਅਦ ਕੋਈ ਨਹੀਂ ਆਇਆ। ਇਸ ਜਗ੍ਹਾ ਤੇ ਨਸ਼ੇ ਦਾ ਕਈ ਸਮਾਨ ਤੁਸੀਂ ਦੇਖ ਸਕਦੇ ਹੋ, ਜਿਵੇਂ ਜਿਹੜੇ ਤੰਬਾਕੂ ਇਸ ਜਗ੍ਹਾ ਤੇ ਪਏ ਹੋਏ ਜ਼ਰੂਰ ਮਿਲਦੇ ਨੇ ਤੇ ਨਾਲ ਹੀ ਸ਼ਰਾਬ ਦੀ ਬੋਤਲਾਂ ਵੀ ਇਸ ਜਗ੍ਹਾ ਤੇ ਪਈਆਂ ਵਾ। ਸੋ ਹਾਲਾਤ ਤੁਸੀਂ ਜਿਸ ਜਗ੍ਹਾ ਤੇ ਸਟੈਚੂ ਲਗਾਇਆ ਗਿਆ ਹੈ ਉਸ ਦੇ ਹਾਲਾਤ ਦੇਖ ਸਕਦੇ ਹੋ। ਉਸ ਦੇ ਜਿਸ ਜਗ੍ਹਾ ਤੇ ਲਗਾਇਆ ਗਿਆ ਹੈ ਉਸ ਦੇ ਵਿੱਚ ਤਰੇੜਾਂ ਆ ਚੁੱਕੀਆਂ, ਲੇਕਿਨ ਇਸ ਦੇ ਬਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਈ ਵਾਰੀ ਪੱਤਰ ਵੀ ਲਿਖੇ ਗਏ ਹੈ, ਲੇਕਿਨ ਉਸ ਪੱਤਰ ਦਾ ਜਵਾਬ ਹਜੇ ਤੱਕ ਨਹੀਂ ਆਇਆ। ਸੋ ਇਹ ਮਹਾਰਾਜਾ ਰਣਜੀਤ ਸਿੰਘ ਦਾ ਉਸ ਜਗ੍ਹਾ ਤੇ ਸਟੈਚੂ ਸਥਿਤ ਹੈ ਜਿੱਥੇ ਹਰ ਰੋਜ਼ ਹਜ਼ਾਰਾਂ ਜਿਹੜੇ ਲੋਕ ਹੈ ਇਸ ਜਗ੍ਹਾ ਤੇ ਸੈਰ ਕਰਨ ਆਉਂਦੇ ਆ। ਅੱਜ ਵੀ ਉਹਨਾਂ ਦੇ ਬਲੀਦਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੱਥਾ ਭੇਜਿਆ ਜਾਂਦਾ ਹੈ ਤਾਂ ਕਿ ਉਹਨਾਂ ਦੇ ਬਲੀਦਾਨ ਨੂੰ ਸ਼ਰਧਾਲੂ ਯਾਦ ਕਰ ਸਕਣ। ਸੋ ਜਿਹੜੇ ਸਮਾਜ ਸੇਵੀ ਵੀ ਸਾਡਾ ਮੌਜੂਦ ਹੈ, ਮਹਾਰਾਜਾ ਰਣਜੀਤ ਸਿੰਘ ਦਾ ਜਿਸ ਬੁੱਤ ਜਿੱਥੇ ਲਗਾਇਆ ਗਿਆ, ਰਾਜਪਾਲ ਸ਼੍ਰੀ ਅਰਜਨ ਸਿੰਘ ਜੀ ਦੁਆਰਾ ਇਸ ਨੂੰ ਲਗਾਇਆ ਗਿਆ ਸੀ 28 ਜੂਨ 1985 ਨੂੰ। ਇਸ ਦੇ ਨਾਲ ਇੱਕ ਹੋਰ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਤੇ ਕੁਝ ਲਾਈਨਾਂ ਲਿਖੀਆਂ ਗਈਆਂ, ਤੁਹਾਨੂੰ ਉਹ ਵੀ ਦਿਖਾਵਾਂਗੇ। ਮਹਾਰਾਜਾ ਰਣਜੀਤ ਸਿੰਘ 1780 ਤੋਂ ਲੈ ਕੇ 1839 ਤੱਕ। ਮਹਾਰਾਜਾ ਰਣਜੀਤ ਸਿੰਘ ਦਾ ਜਨਮ 1780 ਵਿੱਚ ਹੋਇਆ। 1790 ਵਿੱਚ ਉਹ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਬਣੇ। 1799 ਵਿੱਚ ਲਾਹੌਰ ਉੱਤੇ ਕਬਜ਼ਾ ਕਰਨ ਤੋਂ ਬਾਅਦ ਪੰਜਾਬ ਦੇ ਮਹਾਰਾਜਾ ਬਣ ਗਏ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਈ ਲੜਾਈਆਂ ਜਿੱਤੀਆਂ ਤੇ ਸਤਲੁਜ ਨਦੀ ਤੋਂ ਲੈ ਕੇ ਲਦਾਖ, ਪਿਸ਼ਾਵਰ ਅਤੇ ਸਿੰਧ ਤੱਕ ਫੈਲਾ ਦਿੱਤੀਆਂ। ਇੱਕ ਸੁਚੱਜੀ ਪ੍ਰਸ਼ਾਸਕੀ ਵਿਵਸਥਾ ਕਾਇਮ ਕਰਕੇ ਉਹਨਾਂ ਨੇ ਪੰਜਾਬ ਨੂੰ ਇੱਕ ਮਜ਼ਬੂਤ ਤੇ ਖੁਸ਼ਹਾਲ ਰਾਜ ਬਣਾਇਆ। ਪੰਜਾਬ ਵਿੱਚ ਸ਼ਾਂਤੀ ਕਾਇਮ ਕਰਕੇ ਉਹਨਾਂ ਨੂੰ ਇਸ ਨੂੰ ਸਮੇਂ-ਸਮੇਂ ਵਿਦੇਸ਼ੀ ਹਮਲਾਵਰਾਂ ਦੁਆਰਾ ਹੋਣ ਵਾਲੀ ਤਬਾਹੀ ਤੋਂ ਮੁਕਤ ਕੀਤਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਕਈ ਉੱਘੇ ਹਿੰਦੂ, ਸਿੱਖ ਅਤੇ ਮੁਸਲਮਾਨ ਉੱਚ ਪਦਵੀਆਂ ਤੇ ਨਿਯੁਕਤ ਸਨ। ਉਹ ਕਲਾ ਤੇ ਸਾਹਿਤ ਦੇ ਸਮਰਪਿਤ ਸਨ। ਉਹਨਾਂ ਨੇ ਭਿੰਨ-ਭਿੰਨ ਧਰਮਾਂ ਨਾਲ ਸੰਬੰਧਿਤ ਸੰਸਥਾਵਾਂ ਸਰਬ ਸੰਮਤੀ ਕੀਤੀਆਂ ਅਤੇ ਸਭ ਨੂੰ ਖੁੱਲ੍ਹਾ ਦਾਨ ਦਿੱਤਾ। 1839 ਵਿੱਚ ਉਹ ਅਕਾਲ ਚਲਾਣਾ ਕਰ ਗਏ। ਸੋ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਤੇ ਲਿਖਿਆ, ਉੱਪਰ ਬੁੱਤ ਲੱਗਾ। ਸੋ ਇੱਕ ਪਾਸੇ ਤੁਹਾਨੂੰ ਨਸ਼ੇ ਦਾ ਸਮਾਨ, ਕਿਉਂਕਿ ਇਸ ਜਗ੍ਹਾ ਤੇ ਘੱਟੋ ਘੱਟ ਪ੍ਰਸ਼ਾਸਨ ਦਾ ਧਿਆਨ ਜ਼ਰੂਰ ਹੋਣਾ ਚਾਹੀਦਾ। ਸਿੱਖ ਕੌਮ ਲਈ, ਬਾਕੀ ਧਰਮਾਂ ਦੇ ਲੋਕਾਂ ਲਈ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ, ਲੇਕਿਨ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਹੈ। ਜਦੋਂ ਇਸ ਬੁੱਤ ਨੂੰ ਸਥਾਪਿਤ ਕੀਤਾ ਗਿਆ ਸੀ, ਉਸ ਵੇਲੇ ਵੱਡੀਆਂ ਵੱਡੀਆਂ ਗੱਲਾਂ ਜ਼ਰੂਰ ਕੀਤੀਆਂ ਗਈਆਂ ਸੀ, ਲੇਕਿਨ ਅੱਜ ਪ੍ਰਸ਼ਾਸਨ ਹੋਏ, ਸਰਕਾਰ ਹੋਏ ਜਾਂ ਫਿਰ ਆਮ ਲੋਕ ਹੋਣ, ਉਸ ਗੱਲਾਂ ਤੇ ਖਰੀਆਂ ਨਹੀਂ ਉਤਰੀਆਂ, ਕਿਉਂਕਿ ਹਰ ਕਿਸੇ ਦਾ ਇੱਕ ਜ਼ਿੰਮੇਵਾਰ ਅਧਿਕਾਰ ਹੁੰਦਾ ਹੈ ਕਿ ਜਿਸ ਚੀਜ਼ ਨੂੰ ਜਿਸ ਜਗ੍ਹਾ ਤੇ ਲਗਾਇਆ ਜਾਂਦਾ ਹੈ, ਉਹ ਆਮ ਲੋਕ ਵੀ ਉਸ ਦੇ ਸੁਧਾਰ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ। ਸੋ ਸਾਡੇ ਨਾਲ ਸਮਾਜ ਸੇਵੀ ਵੀ ਮੌਜੂਦ ਹੈ। ਸੋਨੂ ਜੀ, ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਗਾਇਆ ਗਿਆ, ਕਾਫੀ ਜਿਹੜੀ ਉਹਨਾਂ ਦੇ ਜੀਵਨੀ ਤੇ ਕੁਝ ਲਾਈਨਾਂ ਵੀ ਲਿਖੀਆਂ ਗਈਆਂ, ਲੇਕਿਨ ਅੱਜ ਲੋਕ ਕੀ ਉਹਨਾਂ ਦੀ ਜੀਵਨੀ ਭੁੱਲ ਗਏ ਹੈ ਜਾਂ ਜੋ ਉਹਨਾਂ ਨੇ ਅੱਜ ਤੱਕ ਆਪਣੇ ਜੀਵਨ ਦੇ ਵਿੱਚ ਆਮ ਲੋਕਾਂ ਲਈ ਕੀਤਾ, ਪੰਜਾਬ ਰਾਜ ਨੂੰ ਖੁਸ਼ਹਾਲ ਬਣਾਉਣ ਲਈ ਕੀਤਾ, ਜਾਂ ਲੋਕਾਂ ਨੂੰ ਅੱਜ ਕੱਲ੍ਹ ਸਮੇਂ ਨਹੀਂ ਹੈ ਲੋਕਾਂ ਨੂੰ?
ਦੇਖੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਐਸੀ ਸ਼ਖਸੀਅਤ ਸੀਗੀ ਵੀ ਜਿਨ੍ਹਾਂ ਦੇ ਨਾਮ ਨਾਲ ਲੈਣ ਨਾਲ ਹੀ ਸਿੱਖ ਕੌਮ ਦਾ ਤੇ ਪੂਰੇ ਦੇਸ਼ ਦਾ ਜਿਹੜਾ ਵਾ ਸਿਰ ਉੱਚਾ ਹੋ ਜਾਂਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਸਟੇਜਾਂ ਤੇ, ਵਿਧਾਨ ਸਭਾ 'ਚ, ਪਾਰਲੀਮੈਂਟ 'ਚ ਬਹੁਤ ਸੁਣੀਆਂ ਹੋਣਗੀਆਂ ਤੁਸੀਂ। ਉਹ ਲੀਡਰ ਉੱਥੋਂ ਤੱਕ ਹੀ ਗੱਲਾਂ ਕਰਦੇ ਨੇ, ਪਰ ਜਿਸ ਵੇਲੇ ਜ਼ਮੀਨੀ ਹਕੀਕਤ ਆ, ਉਹ ਇੱਥੇ ਆ ਕੇ ਪਤਾ ਲੱਗਦੀ ਆ। ਇਸ ਤੋਂ ਪਹਿਲਾਂ ਕੋਈ ਪਹਿਲੀ ਵਾਰੀ ਵਾਕਿਆ ਨਹੀਂ, ਜਿੱਥੋਂ ਰਾਜ ਸ਼ੁਰੂ ਹੁੰਦਾ ਸੀਗਾ ਰੋਪੜ ਤੋਂ, ਇੱਕ ਬੰਨੇ ਗੋਰਿਆਂ ਦਾ ਰਾਜ ਸੀ, ਇੱਕ ਬੰਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਉੱਥੇ ਨਿਸ਼ਾਨ ਲੱਗਾ ਪਹਾੜੀਆਂ ਦੇ ਉੱਤੇ, ਲਿਖਿਆ ਸਰਕਾਰੇ ਖਾਲਸਾ ਸ਼੍ਰੀ ਅਕਾਲ ਸਹਾਇ। ਉੱਥੇ ਵੀ ਸਵਰਾਜ ਕੰਪਨੀ ਆ ਜਿਹੜੀ, ਉੱਥੇ ਉਹਨਾਂ ਨੇ ਵੀ ਕਬਜ਼ਾ ਕਰ ਲਿਆ ਸੀ ਤੇ 8 ਕਿੱਲੇ ਜ਼ਮੀਨ ਜਿਹੜੀ ਆ ਉੱਥੇ ਜਿਹੜੀ ਆ ਉਹ ਧਰਨਾ ਲਾ ਕੇ ਛਡਾਈ ਗਈ ਸੀ। ਉਹਨਾਂ ਵਿੱਚ ਮੈਂ ਵੀ ਜਾ ਕੇ ਬੈਠਾ ਸੀ। ਪਰ ਬੜਾ ਦੁੱਖ ਲੱਗਦਾ ਹੈ, ਜਿਸ ਸ਼ੇਰੇ ਪੰਜਾਬ ਦਾ ਰਾਜ ਰੋਪੜ ਤੋਂ ਲੈ ਕੇ ਤੇ ਅਫਗਾਨ ਤੱਕ, ਜਿਹਨੂੰ ਅਮਰੀਕਾ ਵੀ ਨਹੀਂ ਹੁਣ ਤੱਕ ਫਤਿਹ ਕਰ ਪਾਇਆ, ਤੇ ਸ਼ੇਰੇ ਪੰਜਾਬ ਦੀ ਹੱਦ ਦੇ ਨੇੜੇ ਆਉਣ ਤੋਂ ਗੋਰੇ ਤੇ ਮੁਗਲ ਥਰ-ਥਰ ਕੰਬਦੇ ਸੀ, ਤੇ ਅੱਜ ਉਸ ਸ਼ੇਰੇ ਪੰਜਾਬ ਦੀ ਯਾਦਗਾਰ ਜਿਹੜੀ ਆ ਉਹ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਣੀ ਕੰਪਨੀ ਬਾਗ ਦੇ ਵਿੱਚ, ਜਿਸ ਦੇ ਆਲੇ ਦੁਆਲੇ ਬੈਠ ਕੇ ਨਸ਼ੇੜੀ ਨਸ਼ਾ ਕਰਦੇ ਆ ਔਰ ਯਾਦਗਾਰ ਡਿੱਗਣ ਦੀ ਕਗਾਰ ਤੇ ਆ। ਉਸ ਦੇ ਮਤਲਬ ਇੰਨੀ ਮਾੜੀ ਹਾਲਾਤ ਜਿਸ ਵੇਲੇ ਮੈਂ ਵੇਖਿਆ, ਮਨ ਰੋ ਪਿਆ ਕਿ ਅਸੀਂ ਕਿਹੜੇ ਰਾਜ ਦੀਆਂ ਗੱਲਾਂ ਕਰਦੇ ਤੇ ਅਸੀਂ ਕਿਹੜੇ ਬੰਨੇ ਚੱਲ ਪਏ। ਜਿਹੜੇ ਆਪਣੇ ਪੁਰਖਿਆਂ ਦੀਆਂ ਨਹੀਂ ਆਪਾਂ ਸਾਂਭ ਸੰਭਾਲ ਕਰ ਸਕਦੇ, ਵਿਰਾਸਤਾਂ ਹੀ ਨਹੀਂ ਸਾਂਭ ਸਕਦੇ, ਤੇ ਫਿਰ ਸਾਡੇ ਲਈ ਲੱਖ ਲਾਹਨਤ ਆ। ਮੈਂ ਆਪਣੇ ਨੂੰ ਕਹਿੰਦਾ ਵਾਂ, ਕਿਸੇ ਨੂੰ ਨਹੀਂ ਕਹਿੰਦਾ, ਮੈਂ ਆਪਣੇ ਆਪ ਤੇ ਲਾਹਨਤਾਂ ਪਾਉਣਾ ਵੀ ਸਾਡੇ ਲਈ ਇੰਨੀ ਸ਼ਰਮ ਵਾਲੀ ਗੱਲ, ਅਸੀਂ ਗੁਰੂ ਨਗਰੀ ਦੇ ਵਿੱਚ ਰਹਿ ਕੇ ਵੀ ਇਹ ਕੰਮ ਨਹੀਂ ਕਰ ਪਾਏ। ਫਿਰ ਇਹਦੇ ਲਈ ਸਾਡੇ ਨਾ ਇਹ ਜਿਹੜੀਆਂ ਅਸੀਂ ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਤੇ ਕਰਦੇ, ਉਹ ਕਰਨੀਆਂ ਨਹੀਂ ਬਣਦੀਆਂ। ਸਿਆਣੇ ਕਹਿੰਦੇ, ਜਿਹੜਾ ਬਜ਼ੁਰਗ ਤੁਹਾਡੇ ਲਈ ਕੁਝ ਛੱਡ ਜੇ ਤੇ ਚੰਗਾ ਕੰਮ ਕਰ ਜੇ, ਉਹਨੂੰ ਹਮੇਸ਼ਾ ਯਾਦ ਰੱਖੋ। ਇਹ ਵੀ ਸਾਡੇ ਵੱਡ ਵਡੇਰੇ ਬਜ਼ੁਰਗ ਆ। ਇਹ ਕੰਪਨੀ ਬਾਗ ਸਾਰਾ ਅੰਮ੍ਰਿਤਸਰ ਦਾ ਲੋਕ ਸਾਰੇ ਸ਼ਹਿਰ ਦੇ ਵਰਤਦੇ ਇੱਥੇ ਆਣ ਕੇ। ਤੁਸੀਂ ਵੇਖੋ, ਦੂਰ ਦੂਰ ਤੱਕ ਕੋਈ ਸੈਰ ਕਰਦਾ, ਕੋਈ ਛਾਵੇਂ ਬੈਠਾ ਆਨੰਦ ਮਾਣਦੇ, ਕਈਆਂ ਨੇ ਕਾਰੋਬਾਰ ਵੀ ਕੀਤੇ ਆ ਤੇ ਸਰਕਾਰੀ ਅਧਿਕਾਰੀ ਵੀ ਇੱਥੇ ਬਹਿੰਦੇ ਆਣ ਕੇ। ਪਰ ਬੜੀ ਮਾੜੀ ਗੱਲ ਆ, ਜਿਹੜਾ ਇੱਥੋਂ ਦਾ ਮਾਲਕ ਆ ਉਹਦਾ ਬੁੱਤ ਇੱਕ ਸਾਈਡ ਤੇ ਲਾਤਾ ਤੇ ਉੱਥੇ ਕੋਈ ਸਾਫ਼ ਸਫਾਈ ਨਹੀਂ, ਤੇ ਜਿਹੜੇ ਇੱਥੇ ਉਹਦੀ ਜਗ੍ਹਾ ਦਾ ਆਨੰਦ ਮਾਣਨ ਡਏ ਆ, ਉਹਨਾਂ ਨੇ ਕਦੀ ਧਿਆਨ ਹੀ ਨਹੀਂ ਦਿੱਤਾ। ਔਰ ਅੱਜ ਇਹੀ ਗੱਲ ਮੈਂ ਇੱਥੋਂ ਦੇ ਜਿਹੜੇ ਵਿਧਾਇਕ ਆ ਔਰ ਹੋਰ ਇੱਥੋਂ ਦੇ ਨੁਮਾਇੰਦੇ, ਉਹਨਾਂ ਦੇ ਘਰਾਂ ਦੇ ਬਾਹਰ ਸਫਾਈ ਦੀ ਗੱਲ ਕਰਾਂ ਤੇ ਉੱਥੇ ਜੇਕਰ ਕੋਈ ਵੀ ਸਫਾਈ ਚੰਗੀ ਤਰ੍ਹਾਂ ਨਹੀਂ ਕਰਮਚਾਰੀ ਕਰਦਾ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਜਾਂ ਨੌਕਰੀ ਤੋਂ ਹੱਥ ਧੋ ਲੈਣੇ ਪੈਂਦੇ ਉਹਨਾਂ ਨੂੰ। ਪਰ ਇੱਥੇ ਜੇ ਅੱਜ ਆਹ ਗੱਲ ਕਰੀਏ, ਸਾਡੇ ਲਈ ਇਹ ਜ਼ਰੂਰੀ ਆ ਕਿ ਉਹ ਜ਼ਰੂਰੀ ਆ? ਸਾਡੇ ਲਈ ਸਾਡੀ ਹੋਂਦ ਜ਼ਰੂਰੀ ਆ, ਸਾਡੇ ਲਈ ਉਹ ਚੀਜ਼ਾਂ ਜ਼ਰੂਰੀ ਨਹੀਂ ਆ। ਲੀਡਰੋ ਜਾਗੋ, ਕੁੰਭਕਰਨ ਦੀ ਨੀਂਦ ਤੋਂ ਜਾਗੋ।
ਬੁੱਤ ਦਾ ਧਿਆਨ ਨਹੀਂ ਰੱਖਿਆ ਗਿਆ ਤੇ ਜੱਥਾ ਪਾਕਿਸਤਾਨ ਸ਼ਹਾਦਤ ਬਲੀਦਾਨ ਮਨਾਉਣ ਜਾਂਦਾ ਵਾ, ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਦਾ। ਕੀ ਇਹ ਚੀਜ਼ ਸਹੀ ਹੈ? ਜਿਹੜੇ ਲੋਕ ਜੱਥੇ ਨਾਲ ਜਾਂਦੇ ਆ, ਦੂਜੇ ਦੇਸ਼ਾਂ ਦੇ ਵਿੱਚ ਗੁਰਦੁਆਰਿਆਂ ਦੇ ਮੱਥਾ ਟੇਕਦੇ ਆ, ਕੀ ਉਹਨਾਂ ਨੇ ਕਦੀ ਅੱਜ ਤੱਕ ਇਸ ਜਗ੍ਹਾ ਤੇ ਆ ਕੇ ਵੇਖਿਆ ਵਾ? ਜਾਂ ਸ਼੍ਰੋਮਣੀ ਕਮੇਟੀ ਹੋਏ ਜਾਂ ਸਿੱਖ ਕੌਮ ਹੋਈ ਜਾਂ ਫਿਰ ਬਾਕੀ ਲੋਕਾਂ ਦੀ ਵੀ ਗੱਲ ਕਰੀਏ ਆਪਾਂ।
ਅਸੀਂ ਲੋਕ ਜੀ ਅਹਿਸਾਨ ਫਰਾਮੋਸ਼ ਹੋ ਗਏ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸਰਬੰਸ ਹੀ ਵਾਰਤਾ, ਅਸੀਂ ਉਹਨਾਂ ਦਾ ਰਿਣ ਨਹੀਂ ਚੁਕਾ ਸਕਦੇ। ਅਸੀਂ ਤੇ ਉਹਨਾਂ ਨੂੰ ਨਹੀਂ ਕਦੀ ਯਾਦ ਕੀਤਾ। ਉਹਨਾਂ ਦੀਆਂ ਯਾਦਗਾਰਾਂ ਤੇ ਜਾ ਕੇ ਅਸੀਂ ਸਿਰਫ ਅੱਜ ਟਿਕਟੌਕ ਬਣਾਉਣ ਡਹਿ ਪਏ ਹਾਂ। ਤੇ ਸ਼ੇਰੇ ਪੰਜਾਬ ਜਿਸ ਦੇ ਰਾਜ ਦੀ ਅੱਜ ਵੀ ਗੱਲ ਕਰਦੇ ਹਾਂ ਅਸੀਂ ਵੀ ਉੱਦਾਂ ਦਾ ਰਾਜ ਚਾਹੀਦਾ, ਕਦੀ ਉਹਦਾ ਇਤਿਹਾਸ ਪੜ੍ਹਿਆ? ਲੋਕਾਂ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਲਿਆਉਣ ਇੱਥੇ, ਇੱਥੇ ਲਿਆ ਕੇ ਵਿਖਾਉਣ। ਇਹ ਗੱਲਾਂ ਸਿਰਫ ਅਖਬਾਰਾਂ ਤੱਕ ਹੀ ਰਹਿ ਜਾਂਦੀਆਂ ਵਾ, ਜ਼ਮੀਨੀ ਹਕੀਕਤ ਕੁਝ ਹੋਰ ਆ। ਸਾਡੀਆਂ ਸਿੱਖ ਜਥੇਬੰਦੀਆਂ ਔਰ ਸਾਡੀਆਂ ਸੰਸਥਾਵਾਂ ਉਦੋਂ ਜਾਗਦੀਆਂ ਵਾ ਜਦੋਂ ਰੌਲਾ ਪੈ ਜਾਂਦਾ ਵਾ, ਜਦੋਂ ਕੋਈ ਬੇਅਦਬੀ ਹੋ ਜਾਂਦੀ, ਪਹਿਲਾਂ ਸੁੱਤੇ ਰਹਿੰਦੇ ਆ। ਮੈਂ ਉਹ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੱਚ ਦੀ ਆਵਾਜ਼ ਔਰ ਸੱਚ ਦੀ ਜਿਹੜੀ ਖਬਰ ਸੀ ਉਹ ਵਿਖਾਈ। ਹੁਣ ਇਸ ਤੋਂ ਜਿਸ ਦਿਨ ਦਾ ਇਹ ਮੁੱਦਾ ਚੁੱਕਿਆ ਸੀ, ਉਸ ਤੋਂ ਪਹਿਲਾਂ ਮੈਂ ਜਿਹੜਾ ਸਾਰੇ ਹੀ ਸਤਿਕਾਰਯੋਗ ਵੀਰਾਂ ਕੋਲ ਜਾ ਕੇ ਬੇਨਤੀ ਕੀਤੀ, ਭਈ ਮੇਰਾ ਸਾਥ ਦਿਓ ਇਸ ਕੰਮ 'ਚ, ਕੋਈ ਨਹੀਂ ਬੋਲਿਆ। ਔਰ ਮੈਂ ਗੁਰੂ ਨਗਰੀ ਦੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਕੋਲ ਗਿਆ ਜੀ, ਇਹ ਲੈਟਰ ਪੈਡ ਹੈ ਉਹਨਾਂ ਦਾ। ਉਹਨਾਂ ਨੂੰ ਜਦੋਂ ਹਾਲਾਤ ਦੱਸੇ ਤੇ ਉਹਨਾਂ ਨੇ ਵੀ ਮਨ ਉਹਨਾਂ ਦਾ ਦੁਖੀ ਹੋ ਗਿਆ। ਉਸੇ ਵੇਲੇ ਇਮੀਡੀਏਟਲੀ ਉਹਨਾਂ ਨੇ ਡੀਸੀ ਸਾਹਿਬ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ, ਇਹ ਦੇਖ ਲਓ ਲੈਟਰ ਪੈਡ ਹੈ ਜੀ ਸਾਰਾ। ਉਹਨਾਂ ਮੈਨੂੰ ਕਿਹਾ ਵੀ ਤੁਸੀਂ ਕਮੀਆਂ ਦੱਸੋ ਕਿੱਥੇ ਕਿੱਥੇ। ਮੈਂ ਕਿਹਾ ਸਾਡੀਆਂ ਜਿਹੜੀਆਂ ਅੰਮ੍ਰਿਤਸਰ 'ਚ ਬਹੁਤ ਸਾਰੀਆਂ ਵਿਰਾਸਤਾਂ ਨੇ। ਹੁਣ ਜਦੋਂ ਇੰਡੀਆ ਗੋਲਡਨ ਗੇਟ ਤੋਂ ਸ਼ੁਰੂ ਹੋ ਜਾਈਏ, ਇੰਡੀਆ ਗੇਟ ਤੱਕ ਵਿਰਾਸਤਾਂ ਦਾ ਬੁਰਾ ਹਾਲ, ਜਿੱਦਾਂ ਇੱਥੇ ਹੈ ਇਦਾਂ ਹੀ ਸਾਰੇ 'ਚ ਆ। ਉਹਨਾਂ ਸਾਰੀ ਹੀ ਡਿਟੇਲ ਬਣਾ ਕੇ ਆਪਣੇ ਡੀਓ ਤੇ ਮੇਰੀ ਡੀਸੀ ਸਾਹਿਬ ਨਾਲ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ ਇੱਕ ਮੀਟਿੰਗ ਕਰਵਾਤੀ। ਜਦ ਮੈਂ ਮਿਲ ਕੇ ਆਇਆ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ, ਡੀਸੀ ਸਾਹਿਬ ਨੂੰ, ਉਹਨਾਂ ਮੰਨਿਆ ਇਹ ਕੰਮ ਬਿਲਕੁਲ ਜਾਇਜ਼ ਨੇ, ਕਰਾਂਗੇ। ਕਰਾਂਗੇ ਕਦੋਂ? ਹੁਣ ਬਾਰਿਸ਼ ਹੋ ਗਈ ਆ, ਤੁਸੀਂ ਦੇਖਿਆ ਕਿੰਨੀ ਗੜੇਮਾਰੀ ਹੋਈ ਆ, ਮੌਸਮ ਖਰਾਬ ਆ। ਜਦੋਂ ਇਹ ਵਿਰਾਸਤਾਂ ਡਿੱਗ ਪਈਆਂ, ਖਰਾਬ ਹੋ ਗਈਆਂ, ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ, ਤੇ ਉਹਨਾਂ ਦੀਆਂ ਯਾਦਗਾਰਾਂ ਦੀ ਸਾਂਭ ਸੰਭਾਲ ਨਾ ਹੋਵੇ ਤੇ ਬੜੀ ਮਾੜੀ ਗੱਲ। ਸ਼ਹਿਰ ਸਾਡਾ ਸਮਾਰਟ ਸਿਟੀ 'ਚ ਆਉਂਦਾ, ਪਰ ਨਾਂ ਦਾ ਹੀ ਸਮਾਰਟ ਸਿਟੀ 'ਚ ਆ। ਇੱਥੇ ਪੰਜ ਵਿਧਾਇਕ ਆ, ਇੱਕ ਐਮਪੀ ਆ, ਔਰ ਇੱਥੇ ਕਿੰਨੇ ਕੌਂਸਲਰ ਆ? 85 ਕੌਂਸਲਰ ਆ। ਉਹ ਭਰਾਓ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਮੇਰੇ ਵੀਰੋ, ਇੱਕ ਵਾਰੀ ਇੱਥੇ ਆ ਕੇ ਵੇਖੋ। ਇੱਥੇ ਸ਼ਰਾਬ ਦੀਆਂ ਬੋਤਲਾਂ ਰੱਖ ਕੇ ਨਸ਼ੇੜੀ ਵੇਖੋ ਕਿੱਦਾਂ ਇੱਥੇ ਸ਼ਰਾਬਾਂ ਪੀਂਦੇ ਰਾਤ ਨੂੰ, ਚੈਣੀਆਂ ਖੈਣੀਆਂ ਇੱਥੇ ਆ ਗੁਟਕੇ ਥੁੱਕਦੇ ਇੱਥੇ ਕਰ ਕਰਕੇ, ਸਿਗਰਟਾਂ ਪੀਂਦੇ ਇੱਥੇ, ਡੱਬੀਆਂ ਕੀ ਕੁਛ ਪਿਆ ਇੱਥੇ, ਇੰਨੀ ਬੇਅਦਬੀ ਹੋਣ ਡਈ ਆ।
ਇਹ ਸਾਰੀ ਸਾਰੀ ਜਗ੍ਹਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਹੈ, ਲੇਕਿਨ ਉਹਨਾਂ ਨੂੰ ਇਸ ਜਗ੍ਹਾ ਤੇ ਛੋਟੀ ਜਗ੍ਹਾ ਨੁੱਕਰ ਤੇ ਦੇਤੀ, ਲੇਕਿਨ ਉਹਦਾ ਵੀ ਖਿਆਲ ਨਹੀਂ ਰੱਖਿਆ ਗਿਆ।
ਵੇਖੋ, ਪ੍ਰਮਾਤਮਾ ਨੂੰ ਜਾਨ ਦੇਣੀ ਆ, ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਵਾ, ਕਿਤੇ ਨਾਲ ਨਹੀਂ ਜਾਣਾ। ਸਾਨੂੰ ਹੱਲੇ ਵੀ ਸਮਾਂ ਵਾ, ਸਮਝ ਜਾਈਏ, ਰੱਬ ਤੋਂ ਡਰੀਏ। ਸ਼ੇਰੇ ਪੰਜਾਬ ਐਡੀ ਵੱਡੀ ਸ਼ਖਸੀਅਤ ਆ, ਮੈਂ ਤਾਂ ਮਤਲਬ ਪ੍ਰਾਊਡ ਕਰਦਾ ਕਿ ਮੈਂ ਐਸੀ ਹਸਤੀ ਦੇ ਮਤਲਬ ਆ ਸੇਵਾ ਗੁਰੂ ਸਾਹਿਬ ਨੇ ਸਾਡੇ ਕੋਲ ਲਈ। ਜੇ ਪ੍ਰਸ਼ਾਸਨ ਨਹੀਂ ਨਾ ਕਰਨਾ ਚਾਹੁੰਦਾ, ਇੱਕ ਵਾਰੀ ਬਿਆਨ ਦੇ ਦੇਣ ਡੀਸੀ ਸਾਹਿਬ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ, ਇੰਨੀ ਗੱਲ ਕਹਿ ਦੇਣ, ਲਿਖਤੀ ਦੇ ਦੇਣ ਵੀ ਅਸੀਂ ਨਹੀਂ ਕੁਝ ਕਰ ਸਕਦੇ, ਸਾਡੇ ਹੱਥ ਖੜੇ ਆ। ਮੈਂ ਸੋਨੂੰ ਜੰਡਿਆਲਾ ਜਿੱਥੋਂ ਮਰਜ਼ੀ ਪੈਸੇ ਲਿਆਵਾਂ, ਕਿਸੇ ਸੰਸਥਾ ਕੋਲ ਪੈਸਾ ਨਹੀਂ ਲਊਂਗਾ, ਕਿਸੇ ਦੀ 1 ਰੁਪਈਏ ਦੀ ਮਦਦ ਨਹੀਂ ਲਵਾਂ, ਜਿੱਥੋਂ ਮਰਜ਼ੀ ਲਿਆਵਾਂ, ਮੈਂ ਇਹ ਸਾਰੀ ਜਗ੍ਹਾ ਦਾ ਕੰਮ ਕਰਾਉਂਗਾ। ਇਹ ਤੁਹਾਡੇ ਔਨ ਚੈਨਲ ਮੈਂ ਕਹਿਣ ਡਿਆ, ਮੈਂ ਕੋਈ ਉਹ ਗੱਲਾਂ ਨਹੀਂ ਵੀ ਮੈਂ ਕਿਸੇ ਨੂੰ ਕਹੂੰਗਾ ਵੀ ਭਾਈ ਮੇਰੀ ਮਦਦ ਕਰੋ, ਮੈਨੂੰ ਕਿਸੇ ਦੀ ਮਦਦ ਦੀ ਕੋਈ ਲੋੜ ਨਹੀਂ ਆ। ਸਿੱਖ ਕੌਮ ਜਿਉਂਦੀ ਆ, ਸ਼ੇਰੇ ਪੰਜਾਬ ਦੇ ਵਾਰਸ ਜਿਉਂਦੇ ਆ। ਇੱਕ ਗੱਲ ਯਾਦ ਰੱਖਿਓ, ਜਿਹੜੇ ਅਸੀਂ ਵੱਡੇ ਵੱਡੇ ਵਿਆਹ ਕਰਦੇ ਆ ਨਾ, ਵੱਡੀਆਂ ਵੱਡੀਆਂ ਪਾਰਟੀਆਂ ਕਰਦੇ ਆ, ਯਾਰ ਅੱਜ ਜਿਹੜੀ ਤੁਸੀਂ ਆਜ਼ਾਦੀ ਉਹ ਕਿਹਨਾਂ ਦੀ ਬਦੌਲਤ ਆ? ਉਹ ਇਸੇ ਸ਼ੇਰੇ ਪੰਜਾਬ ਦੀ ਬਦੌਲਤ ਆ ਜਿਹੜਾ ਤੁਸੀਂ ਅੱਜ ਆਜ਼ਾਦੀ ਦਾ ਨਿੱਘ ਮਾਣਨ ਡਏ ਜੇ। ਜੇਕਰ ਅਸੀਂ ਆਪਣੇ ਪੁਰਖਿਆਂ ਦੀਆਂ ਯਾਦਗਾਰਾਂ ਨਹੀਂ ਸਾਂਭ ਸਕਦੇ ਤੇ ਫਿਰ ਲੱਖ ਲਾਹਨਤ ਆ ਸਾਡੇ ਤੇ। ਇਸ ਤੋਂ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਸਾਡੇ ਲਈ?
ਸੋ ਬਿਲਕੁਲ ਵਿਰਾਸਤ ਸਾਂਭਣੀ ਚਾਹੀਦੀ ਹੈ। ਸੋ ਹਾਲਾਤ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ। ਇਹ ਹਾਲਾਤ ਹੈ ਉਸ ਜਗ੍ਹਾ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ, ਜਿਸ ਜਗ੍ਹਾ ਤੇ ਸਟੈਚੂ ਲਗਾਇਆ ਗਿਆ ਹੈ, ਬੁੱਤ ਲਗਾਇਆ ਗਿਆ ਹੈ, ਕਾਫੀ ਪੁਰਾਣੀ ਹੋ ਚੁੱਕੀ ਹੈ, ਤਰੇੜਾਂ ਆ ਚੁੱਕੀਆਂ ਵਾ, ਲੇਕਿਨ ਪ੍ਰਸ਼ਾਸਨ ਦਾ ਇਸ ਵੇਲੇ ਕੋਈ ਧਿਆਨ ਨਹੀਂ। ਹਾਲਾਂਕਿ ਸਮਾਜ ਸੇਵੀਆਂ ਨੇ ਜ਼ਰੂਰ ਇਸ ਗੱਲ ਦਾ ਕਿਹਾ ਕਿ ਅਗਰ ਪ੍ਰਸ਼ਾਸਨ ਇਸ ਤੇ ਨਹੀਂ ਪੈਸੇ ਲਾ ਸਕਦਾ ਤੇ ਉਹ ਤਿਆਰ ਹੈ, ਪ੍ਰਸ਼ਾਸਨ ਲਿਖ ਕੇ ਦੇ, ਅਸੀਂ ਪੈਸੇ ਲਾਵਾਂਗੇ। ਲੇਕਿਨ ਇਹ ਉਹ ਵਿਰਾਸਤ ਹੈ ਜਿਸਨੇ ਹਿੰਦੂ, ਸਿੱਖ, ਮੁਸਲਿਮ, ਈਸਾਈ ਕਿਸੇ ਵੀ ਧਰਮ ਦੇ ਵਿੱਚ ਫਰਕ ਨਹੀਂ ਕੀਤਾ, ਆਪਣਾ ਬਲੀਦਾਨ ਦਿੱਤਾ, ਮੁਗਲਾਂ ਕੋਲ ਜੰਗਾਂ ਜਿੱਤੀਆਂ ਤੇ ਪੰਜਾਬ ਨੂੰ ਮੁਗਲਾਂ ਤੋਂ ਮੁਕਤ ਕਰਾਇਆ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।